ਕੰਮੀ ਲੱਗੇ ਕਿੰਨੇ ਨਾਲ ਆਇਆ ਸ਼ੈਡੂਲ ਚ ਲੱਗਦਾ 15 ਅਗਸਤ ਦੇ ਸੰਦਰਭ ਦੇ ਵਿੱਚ ਸਾਡੇ ਵੱਲੋਂ ਅੱਜ ਅਚਨਚੇਤ 1 ਵਜੇ ਤੋਂ ਲੈ ਕੇ ਅੱਗੇ ਕੁਝ ਡੇਢ ਤੱਕ ਸਾਡੇ ਵੱਲੋਂ ਨਾਕਾਬੰਦੀ ਕੀਤੀ ਗਈ ਹੈ ਸੋ ਇਸ ਸ਼ਹਿਰ ਦੇ ਜਿਹੜੇ ਮੇਨ ਐਂਟਰੀ ਪੁਆਇੰਟਸ ਹੈ ਉੱਥੇ ਹਰੇਕ ਨਾਕੇ ਤੇ 10 ਮੁਲਾਜ਼ਮ ਲਗਾ ਕੇ ਸਾਡੇ ਵੱਲੋਂ ਫੇ ਚੈਕਿੰਗ ਕੀਤੀ ਜਾ ਰਹੀ ਹੈ ਸਾਡਾ ਮੇਨ ਫੋਕਸ ਇਸ ਦੇ ਵਿੱਚ ਟੂ ਵੀਲਰ ਤੇ ਫੋਰ ਵੀਲਰ ਦੀ ਚੈਕਿੰਗ ਦਾ ਹੈ ਸੋ ਇਸੇ ਤਰ੍ਹਾਂ ਦੀ ਜਿਹੜੀ ਚੈਕਿੰਗ ਹੈਗੀ ਹੈ ਇਹ ਦਿਨ ਤੇ ਰਾਤ ਦੇ ਟਾਈਮ ਤੇ ਸਾਡੇ ਵੱਲੋਂ ਵੱਖ-ਵੱਖਰੇ ਟਾਈਮਾਂ ਤੇ ਕਰਾਈ ਜਾ ਰਹੀ ਹੈ

ਪਾਇਸ ਆਈਡੀ ਤੇ ਵਾਹਨ ਅਪਡੇਟ ਵੀ ਚੱਲ ਰਿਹਾ ਉਹ ਡਿਪੈਂਡ ਕਰ ਰਿਹਾ ਕਿ ਅਸੀਂ ਕਰ ਰਹੇ ਕਿ ਕਿਤਾਬ ਰੱਤਾ ਕਿ ਇਹ ਕੀ ਸ਼ਕਤੀ ਹੈ ਸ਼ਕਤੀ ਹੈ ਜਾਂ ਫਿਰ ਐਜ਼ ਅ ਹੋਮਕ੍ਰਿਮਨਲ ਰਿਪੋਰਟ ਸਾਡੀ ਸਾਡੀ ਚੈਕਿੰਗ ਚੱਲ ਰਹੀ ਹੈ ਜੀ ਸੋ ਉਹਦੇ ਬਾਅਦ ਦੇ ਵਿੱਚੋਂ ਜਿਵੇਂ ਪਾਇਸ ਆਈਡੀ ਤੇ ਅਸੀਂ ਚੈੱਕ ਕਰਦੇ ਹੁੰਦੇ ਹਾਂ ਸੋ ਉਹਦੇ ਨਾਲ ਫੋਟੋ ਕੈਪਚਰ ਕਰਕੇ ਹੀ ਉਸ ਦੀ ਨਿਕਲ ਆਉਣੀ ਹੈ ਕਿ ਉਸ ਦਾ ਕੋਈ ਕ੍ਰਿਮੀਨਲ ਲੰਬਰ ਨੰਬਰ ਲਾਈਟ ਵਗੈਰਾ ਤਾਂ ਨਹੀਂ ਕੋਈ ਨਹੀਂ ਜੀ ਇਹ ਹੀ ਦੱਸਣਾ ਚਾਹਾਂਗੇ ਕਿ ਕ੍ਰਿਮੀਨਲ ਪੁਲਿਸ ਪੂਰੀ ਤਰ੍ਹਾਂ ਸੈਕਸ਼ਨ ਹੈਗੀ ਹੈ ਤੇ ਸਾਡੀ ਪੂਰੀ ਅਲਰਟ ਹੈ ਸਾਨੂੰ 15 ਅਗਸਤ ਤੇ ਜਨਮਾਸਟਰੀ ਦੇ ਸੰਬੰਧ ਦੇ ਵਿੱਚ ਸਾਨੂੰ ਹੈਡ ਆਫਿਸ ਕੋ ਵੀ ੋਰਸ ਤੇ ਮਿਲੀ ਹੋਈ ਹੈ ਤੇ ਸਾਡੇ ਕੋਲ ਵੱਧ ਹੋ ਸਕਦੇ ਨੇ ਕਿ ਜਿਹੜੇ ਮੁਲਾਜ਼ਮ ਹੈ 15 ਅਗਸਤ ਦੇ ਦਿਨ ਜਿਹੜੇ ਕਿ ਤਨਖਾਹ ਕੋਈ ਤੁਸੀਂ ਤੁਹਾਡੇ ਦਰਵਾਜ਼ੇ ਚ ਸ਼ੁਰੂ ਹੋਏ ਕਿ ਬੰਦ ਹੋ ਜਾਏਗੀ ਕਿੰਨੇ ਨਾਲ ਸ਼ੈਡਿੰਗ ਚ ਲੱਗਦਾ 15 ਅਗਸਤ ਦੇ ਸੰਦਰਭ ਦੇ ਵਿੱਚ ਸਾਡੇ ਵੱਲੋਂ ਅੱਜ ਅਚਨਚੇਤ 1 ਵਜੇ ਤੋਂ ਲੈ ਕੇ ਅੱਗੇ ਕੁਝ ਡੇਢ ਤੱਕ ਸਾਡੇ ਵੱਲੋਂ ਨਾਕਾਬੰਦੀ ਕੀਤੀ ਗਈ ਹੈ ਸੋ ਇਹ ਸ਼ਹਿਰ ਦੇ ਜਿਹੜੇ ਮੇਨ ਐਂਟਰੀ ਪੁਆਇੰਟਸ ਹੈ ਉੱਥੇ ਹਰੇਕ ਨਾਕੇ ਤੇ 10 ਮੁਲਾਜ਼ਮ ਲਗਾ ਕੇ ਸਾਡੇ ਵੱਲੋਂ ਫੀ ਚੈਕਿੰਗ ਕੀਤੀ ਜਾ ਰਹੀ ਹੈ ਸਾਡਾ ਮੇਨ ਫੋਕਸ ਇਸ ਦੇ ਵਿੱਚ 2 ਵੀਲਰ ਤੇ 4 ਵੀਲਰ ਦੀ ਚੈਕਿੰਗ ਦਾ ਹੈ ਸੋ ਇਸੇ ਤਰ੍ਹਾਂ ਦੀ ਜਿਹੜੀ ਚੈਕਿੰਗ ਹੈਗੀ ਹੈ ਇਹ ਦਿਨ ਤੇ ਰਾਤ ਦੇ ਟਾਈਮ ਤੇ ਸਾਡੇ ਵੱਲੋਂ ਵੱਖ-ਵੱਖਰੇ ਟਾਈਮਾਂ ਤੇ ਕਰਾਈ ਜਾ ਰਹੀ ਹੈ ਸੋ ਹਰੇਕ ਨਾਕ ਇਸ ਲਈ ਜੋ ਸਾਡਾ ਹੋਊਗਾ ਫੋਕਸ ਹੈਗਾ ਇਸ ਵਿੱਚ ਅਸੀਂ ਸ਼ਹਿਰ ਦੇ ਜੋ ਮੇਨ ਐਂਟਰੀ ਪੁਆਇੰਟਸ ਉੱਤੇ ACP ਸਹਿਬਾਨਾ ਦੀ ਪ੍ਰਧਾਨਗੀ ਹੇਠ ਇਹ ਨਾਕਾ ਪਾਰਟੀ ਸੈਟਅਪ ਕਰਕੇ ਇਹਨਾਂ ਵੱਲੋਂ 2 ਵੀਲਰਸ ਤੇ 4 ਵੀਲਰਸ ਦੀ ਚੈਕਿੰਗ ਕਰਾਂਗੇ اسی ਹੁਣ ਤੱਕ ਵਹिकल्स ਕਾਫੀ ਚੈੱਕ ਕੀਤੇ ਸੋ ਉਸ ਤੋਂ ਬਾਅਦ ਜੋ ਅਸੀਂ ਇਹਨਾਂ ਨੂੰ ਆਪਣੇ ਪਾਈਸ ਆਈ ਡੀ ਤੇ ਵਾਹਨ ਐਪਲੀਕੇਸ਼ਨ ਵੀ ਚੈੱਕ ਕਰਾਂਗੇ ਮਾਡਲ ਡਿਪੈਂਡਿੰਗ